ਖੁਦਾ ਦਾ ਦਾਸ ਦੇਖਦਾ ਕਿ ਮੇਰੇ ਲਈ ਇਸ ਨੋਮੀ ਨੇ ਕਿੰਨਾ ਉਪਰਾਲਾ ਕੀਤਾ ਹੈ। ਘਰ ਬਣਾਇਆ, ਰਹਿਣ ਲਈ, ਆਰਾਮ ਕਰਨ ਲਈ ਸਭ ਕੁਝ ਦਿੱਤਾ। ਜਦੋਂ ਇਹ ਸਾਰੀਆਂ ਆਸ਼ੀਸ਼ਾਂ ਉਹਨੇ ਪਾ ਲਈਆਂ, ਸਾਰੀਆਂ ਬਰਕਤਾਂ ਉਹਨੇ ਪਾ ਲਈਆਂ, ਕਿੰਨਿਆਂ ਨੂੰ ਸਮਝ ਆ ਰਹੀ? ਇਹ ਸਾਰੀਆਂ ਬਰਕਤਾਂ ਉਹਨੇ ਪਾ ਲਈਆਂ ਤਾਂ ਬਹੁਤ ਆਨੰਦ ਹੋਇਆ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਸਨੋਮੀ ਨੇ ਕੀ ਕੀਤਾ? ਪਹਿਲਾਂ ਰੋਟੀ ਖਿਲਾਈ ਰੱਬ ਦੇ ਦਾਸ ਨੂੰ ਔਰ ਉਸ ਤੋਂ ਬਾਅਦ ਬੇਨਤੀ ਕੀਤੀ, ਹਰ ਵਾਰ ਤੁਸੀਂ ਇੱਥੇ ਹੀ ਖਾਣਾ, ਤੁਸੀਂ ਇੱਧਰ ਉੱਧਰ ਨਹੀਂ ਜਾਣਾ, ਭੁੱਖੇ ਨਹੀਂ ਰਹਿਣਾ, ਚਿੰਤਾ ਨਹੀਂ ਕਰਨੀ, ਤੁਸੀਂ ਇੱਥੇ ਹੀ ਖਾਣਾ। ਉਸ ਤੋਂ ਬਾਅਦ ਬੇਨਤੀ ਕੀ ਕੀਤੀ ਕਿ ਤੁਹਾਡੇ ਰਹਿਣ ਲਈ ਵੀ ਸਾਰਾ ਪ੍ਰਬੰਧ ਕਰ ਦਿੱਤਾ, ਤੁਸੀਂ ਇੱਥੇ ਹੀ ਆ ਕੇ ਰਹਿਣਾ। ਫਿਰ ਸੇਵਕਾਈ ਵਾਸਤੇ ਹਰੇਕ ਪ੍ਰਕਾਰ ਦੀ ਜ਼ਰੂਰਤ ਨੂੰ ਉਹ ਪੂਰਾ ਕਰਦੀ, ਆਪਣੇ ਦਸਵੰਤ, ਆਪਣੀਆਂ ਭੇਟਾਂ ਪਰਮੇਸ਼ਰ ਦੇ ਦਾਸ ਦੇ ਹੱਥ ਵਿੱਚ ਰੱਖਦੀ ਕਿ ਸੇਵਕਾਈ ਨੂੰ ਵਧਾਉਣਾ ਹੈ, ਕਿਉਂਕਿ ਉਹਨੇ ਖੁਦਾ ਦੇ ਦਾਸ ਨੂੰ ਚੰਗੀ ਤਰ੍ਹਾਂ ਵੇਖਿਆ ਸੀ, ਜਾਣਿਆ ਸੀ ਕਿ ਇਹ ਪਰਮੇਸ਼ਰ ਦਾ ਦਾਸ ਜਿਹੜਾ ਹੈ, ਇਹ ਸੱਚਾ ਦਾਸ ਹੈ। ਇਹ ਗਵਾਹੀ ਦੇ ਰਹੀ ਆਪਣੇ ਪਤੀ ਨੂੰ ਕਹਿ ਕੇ ਕਿ ਜੋ ਇਹ ਸਾਡੇ ਨਗਰ ਵਿੱਚ ਖੁਦਾ ਦਾ ਦਾਸ ਆਂਦਾ, ਇਹ ਸੱਚਾ ਦਾਸ ਹੈ। ਕਿਉਂ ਨਾ ਇਹਦੇ ਲਈ ਕੁਝ ਕਰੀਏ, ਕਿਉਂ ਨਾ ਸੇਵਕਾਈ ਲਈ ਕੁਝ ਕਰੀਏ? ਉਹਨੇ ਸੱਚੇ ਮਨ ਦੇ ਨਾਲ ਸੇਵਕਾਈ ਲਈ ਉਪਰਾਲਾ ਕੀਤਾ, ਸੇਵਕਾਈ ਲਈ ਉਹ ਮਦਦਗਾਰ ਹੋਈ। ਔਰ ਪਰਮੇਸ਼ਰ ਦੇ ਦਾਸ ਦਾ ਸੱਚਮੁੱਚ ਆਦਰ ਕੀਤਾ। ਕਿੰਨਿਆਂ ਨੂੰ ਸਮਝ ਆ ਰਹੀ? ਸੱਚ ਸੱਚ ਦੱਸੀਏ, ਕਿੰਨੇ ਲੋਕ ਅੱਜ ਪ੍ਰਭੂ ਯੀਸ਼ੂ ਮਸੀਹ ਦੀ ਸੇਵਕਾਈ ਦਾ ਆਦਰ ਕਰਦੇ ਹਨ? ਅਗਰ ਮੈਨੂੰ ਪੁੱਛਦੇ ਹੁੰਦੇ ਤੇ ਮੇਰਾ ਹੱਥ ਇੱਥੇ ਹੁੰਦਾ, ਸਭ ਤੋਂ ਟੌਪ ਤੇ ਹੁੰਦਾ ਕਿ ਪ੍ਰਭੂ।